ਜੀ ਸਤਿ ਸ਼੍ਰੀ ਅਕਾਲ ਜੀ ਅ 1 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ 25 26 ਸਾਲ ਦਾ ਨੌਜਵਾਨ ਜਿਹੜਾ ਹੈਗਾ ਉਹ ਕਰੋ ਚੱਲਾ ਗਿਆ ਤੇ 3-4 ਘੰਟੇ ਬਾਅਦ ਲੋਟ ਕੇ ਨਹੀਂ ਆਇਆ ਉਹਦੇ ਕਰਦਿਆਂ ਨੂੰ ਇਹ ਸ਼ੱਕ ਸੀਗਾ ਕਿ ਇਹਨੂੰ ਕਿਡਨੈਪ ਕਰ ਲਿਆ ਗਿਆ ਹੈ ਜਦੋਂ ਸਾਡੇ ਕੋਲੇ ਇਹਦੇ ਕਰਦੇ ਆਏ ਉਸ ਤੋਂ ਇਮੀਡੀਏਟਲੀ ਬਾਅਦ ਸਾਡੇ ਸੀਨੀਅਰ ਆਫੀਸਰ ਸਾਡੇ ਐਸਪੀ ਡੀ ਸਾਹਿਬ ਐਸਪੀ ਸਿਟੀ ਈਐਸਪੀ ਡੀ ਬੀਐਸਪੀ ਸਿਟੀ 2 CIA 1 CIA 2 ਖੜਾ ਸਿਵਲ ਲਾਈਨ ਇਹਨਾਂ ਦੀ ਸਾਰੀ ਟੀਮਾਂ ਸੀ ਐਕਟੀਵੇਟ ਕਰਤੀ ਪਰਿਵਾਰ ਦੇ ਨਾਲ ਸਾਡੇ ਅਫਸਰ ਤੇ ਟੀਮਾਂ 24 ਘੰਟੇ ਨਾਲ ਜੁੜੇ ਰਹੇ ਇਸ ਤੋਂ ਬਾਅਦ ਅਸੀਂ ਇੱਕ ਕੰਟਰੋਲਡ ਆਪਰੇਸ਼ਨ ਚਲਾਇਆ ਜਿਸ ਦੇ ਵਿੱਚ ਪਹਿਲਾਂ ਇਸ ਮੁੰਡੇ ਨੂੰ ਰਿਕਵਰ ਕੀਤਾ ਉਸ ਤੋਂ ਬਾਅਦ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 10 ਲੱਖ ਕੈਸ਼ ਇੱਕ ਸਵਿਫਟ ਗੱਡੀ ਇੱਕ ਮੋਬਾਈਲ ਫੋਨ ਅਤੇ ਇੱਕ ਇਹ ਜਿਹੜਾ ਹਥਿਆਰ ਨੂਮਾ ਲਾਈਟਰ ਹੈਗਾ ਪਿਸਤੌਲ ਨੂਮਾ ਹੇ ਰਿਕਵਰ ਕੀਤਾ ਤੇ ਇਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਕਹਾਣੀ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਕਿ ਜਿਹੜਾ ਨੌਜਵਾਨ ਹੈਗਾ ਇਹ ਫਾਈਨੈਂਸ ਦਾ ਕੰਮ ਕਰਦਾ ਹੈ ਪੈਸੇ ਦੇ ਲੈਂ-ਦੇਣ ਦਾ ਕੰਮ ਕਰਦਾ ਹੈ ਇੱਕ ਜਿਹੜੀ ਲੇਡੀ ਅਕਿਊਜ਼ਡ ਹੈਗੀ ਹੈ ਉਹਦੇ ਨਾਲ ਜਿਹਦਾ ਨਾਮ ਹੈ ਕਿਰਨਾ ਤੇ ਕਿਰਨਾ ਦੇ ਨਾਲ ਇਹਦਾ ਪੈਸੇ ਦਾ ਲੈਂ-ਦੇਣ ਸੀਗਾ ਕਿਰਨਾ ਨੇ ਕੁਝ ਪੈਸੇ ਲਏ ਹੋਏ ਸੀਗੇ ਤੇ ਪੈਸੇ ਵਾਪਸ ਕਰਨ ਦੇ ਬਹਾਨੇ ਕਿਰਨਾ ਨੇ ਇਹਨੂੰ ਆਪਣੇ ਜੁਝਾਰ ਸਿੰਘ ਨਗਰ ਦੇ ਵਿੱਚ ਕਿਰਣਾ ਜਿੱਤੇ ਰਹਿੰਦੀ ਹੈ ਉੱਥੇ ਉਹਨੇ ਉਹਨੂੰ ਆਪਣੇ ਘਰੇ ਬੁਲਾਇਆ ਇਸ ਮੁੰਡੇ ਨੂੰ ਜਿੱਥੇ ਉਹਨੇ ਪਹਿਲਾਂ ਹੀ ਪਲੈਨਿੰਗ ਦੇ ਤਹਿਤ ਆਪਣੇ ਦੋ ਸਾਥੀ ਨੂੰ ਰੱਖਿਆ ਹੋਇਆ ਸੀਗਾ ਤੇ ਧਾਰਦਾਰ ਹਥਿਆਰ ਦੀ ਨੋਕ ਤੇ ਅਤੇ ਜਿਹੜਾ ਇਹ ਪਿਸਤੌਲ ਨੂਮਾ ਦੇਖਣ ਵਾਲੀ ਚੀਜ਼ ਹੈਗੀ ਹੈ ਇਹਦੀ ਵਰਤੂ ਕਰਕੇ ਉਹਨਾਂ ਨੇ ਉਹਨੂੰ ਡਰਾਵਾ ਦੇ ਕੇ ਉਸ ਮੁੰਡੇ ਨੂੰ ਤੇ ਉਹਨੂੰ ਆਪਣੇ ਨਾਲ ਬਾਹ ਕੇ ਜ਼ਿਲ੍ਹੇ ਤੋਂ ਬਾਹਰ ਲੈ ਗਏ ਉੱਥੇ ਜਾ ਕੇ ਫਿਰ ਉਹਨਾਂ ਨੇ ਪਰਿਵਾਰ ਨੂੰ ਸੰਪਰਕ ਕੀਤਾ ਤੇ ਪੈਸੇ ਦੀ ਮੰਗ ਕੀਤੀ ਜਦੋਂ ਉਹ ਇਨਫੋਰਮੇਸ਼ਨ ਸਾਡੇ ਕੋਲ ਆ ਗਈ ਤਾਂ ਅਸੀਂ ਫਿਰ ਆਪਣਾ ਆਪਰੇਸ਼ਨ ਸ਼ੁਰੂ ਕਰ ਲਿਆ ਅਸੀਂ ਆਪਣੇ ਇਨਫੋਰਮੇਸ਼ਨ ਸੋਰਸਸ ਲਗਾਏ ਇੰਟੈਲੀਜੈਂਸ ਸੋਰਸਸ ਟੈਕਨੀਕਲ ਸੋਰਸਸ ਤੇ ਬਾਕੀ ਸਾਰੀ ਇੰਟੈਲੀਜੈਂਸ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰਨੇ ਸ਼ੁਰੂ ਕਰਦੇ ਆਪਰੇਸ਼ਨ ਦੇ ਵਿੱਚ ਸਾਡੀ ਪ੍ਰਾਥਮਿਕਤਾ ਇਹ ਸੀਗੀ ਕਿ ਜਿਹੜਾ ਆਪਣਾ ਇਹ ਮੁੰਡਾ ਹੈ ਇਹ ਸਹੀ ਸਲਾਮਤ ਤੇ ਬਿਲਕੁਲ ਠੀਕ ਠਾਕ ਪਰਿਵਾਰ ਦੇ ਕੋਲ ਪਹੁੰਚ ਜਾਏ ਉਸ ਤੋਂ ਬਾਅਦ ਬਾਕੀ ਜੋ ਵੀ ਕੰਮ ਹੋ ਕੀਤਾ ਜਾਏਗਾ ਤੇ ਉਸ ਦੇ ਵਿੱਚ ਸਾਡੀ ਟੀਮਾਂ ਸਫਲ ਰਹੀਆਂ ਇਹਨਾਂ ਦੀ ਮਿਹਨਤ ਰੰਗ ਲਾਈ ਤੇ ਪਹਿਲਾਂ ਅਸੀਂ ਮੁੰਡੇ ਨੂੰ ਬਿਲਕੁਲ ਸਹੀ ਸਲਾਮਤ ਰਿਕਵਰ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਉਸ ਤੋਂ ਬਾਅਦ ਫਿਰ ਇਹਨਾਂ ਦੋਸ਼ੀਆਂ ਦੀ ਤੜਪ ਕਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿੰਨੇ ਜਣੇ ਕਰਦੇ ਨੇ? 3 ਜਣੇ ਗ੍ਰਿਫਤਾਰ ਕੀਤੇ ਹਨ ਜੀ ਇੱਕ ਤਾਂ ਕਿਰਨਾ ਹੈਗੀ ਹੈ ਜਿਹੜੀ ਬਟਿੰਡੇ ਜ਼ਿਲ੍ਹੇ ਦੀ ਆਪਣੇ ਸ਼ਹਿਰ ਦੀ ਰਹਿਣ ਵਾਲੀ ਹੈਗੀ ਹੈ। ਦੋ ਜਣੇ ਹੈਗੇ ਮਨਿੰਦਰ ਸਿੰਘ ਅਤੇ ਲਵਪ੍ਰੀਤ ਸਿੰਘ ਜੋ ਕਿ ਮੁਕਸਰ ਸਾਹਿਬ ਜ਼ਿਲ੍ਹੇ ਦੇ ਰਹਿਣ ਵਾਲੇ। ਜਿਹੜਾ ਇਹ ਪਲਾਨਡ ਆਪਰੇਸ਼ਨ ਦਾ ਹਿੱਸਾ ਸੀਗਾ ਸਰ ਤੇ ਰਿਕਵਰੀ ਦਾ। ਸਰ ਇਹ ਕਿਹੜਾ ਤਾਂ ਸਕਿਪ ਕਰਕੇ ਸੀ ਇਹਨਾਂ ਨੂੰ ਜਦੋਂ ਉੱਥੇ ਰੇਡ ਕੀਤੀ ਹੈ ਮਨੋਟ ਗਏ ਨੇ ਪੇਮੈਂਟ ਹੋਈ ਹੈ। ਇਹਦਾ ਤਾਂ ਕੋਸਪਾਰਟਨਰ ਦਾ ਸਕਿਪ ਕਰਕੇ ਸੀ। ਅ ਦੇਖੋ ਜੀ ਆਪਰੇਸ਼ਨ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਵੀ ਹੈਵ ਟੂ ਐਗਜ਼ਾਮਨ ਥਿੰਗਸ ਫ্রম ਐਵਰੀ ਪਰਸਪੈਕਟਿਵ ਤੇ ਜਿਹੜਾ ਇਹ ਮੁੰਡਾ ਹੈਗਾ ਇਹਦੀ ਸੇਫਟੀ ਵਾਸ ਆਰ ਫਰਸਟ ਪ੍ਰਾਇੋਰਟੀ ਐਸ ਆਈ ਆਲਰੇਡੀ ਟੋਲਡ ਬਾਕੀ ਅਕਿਊਜ਼ ਅਸੀਂ ਗ੍ਰਫਤਾਰ ਕਰ ਲਏ ਰਿਕਵਰੀ ਆਸੀਂ ਸਾਰੀ ਰੱਖਿਆ ਕਿੱਥੇ ਗਿਆ ਸੀ ਜ਼ਿਲ੍ਹੇ ਤੋਂ ਬਾਹਰ ਰੱਖਿਆ ਜ਼ਿਲ੍ਹੇ ਤੋਂ ਬਾਹਰ ਰੱਖਿਆ ਹੋਰ ਵੀ ਸਰ ਕੋਈ ਮਾਮਲਾ ਕਰਦਾ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ ਇਹ ਤਿੰਨ ਲੋਕ ਹੀ ਐਸੀ ਤੇ ਜ਼ਿਆਦਾ ਇਹ ਤਿੰਨ ਹੈਗੇ ਇਹਨਾਂ ਦਾ ਹੋਰ ਤਫਤੀਸ਼ ਦੇ ਦੌਰਾਨ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਹੋਰ ਹੈਗਾ 파ਟਨਰ ਐਸੋਸੀਏਟਸ ਉਨੋਂ ਵੈਸੇ ਜਲਦੀ ਗਲਤ ਸਰ ਕਿੰਨਾ ਪਰ ਹੈਗੇ ਜਿਹੜੇ ਕੰਮ ਕੀ ਕਰਦੇ ਇਹ ਦੋ ਤਾਂ ਖੇਤੀਬਾੜੀ ਕਰਦੇ ਆ ਜਿਆਦਾ ਏਜਡ ਨਹੀਂ ਹੈ 24-25 ਸਾਲਾਂ ਦੇ ਹੈਗੇ ਮੁੰਡੇ ਤੇ ਇਹ ਲੇਡੀ ਜਿਹੜੀ ਹੈਗੀ ਇਹ ਘਰੋਂ ਹੀ ਆਪਰੇਟ ਕਰਦੀ ਹੈ ਤੇ ਇਹਦਾ ਜਿਹੜਾ ਹੈਗਾ ਤਫਸੀਲਦਾਰ ਸਾਹਮਣੇ ਆਏਗਾ ਐਕਚੁਅਲੀ ਇਹਦਾ ਕੰਮ ਕੀ ਹੈ ਸੋਰਸ ਆਫ ਇਨਕਮ ਸਰ ਰਿਲੇਸ਼ਨ ਕੀ ਨੇ ਆਪਸੋ ਰਿਲੇਸ਼ਨ ਵਗਰੇ ਤਫਸੀਲਦਾਰ ਸਾਹਮਣੇ ਆਣਗੇ ਪ੍ਰਾਇਮਰ ਸੈਸਾਈਟ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਬੰਦਾ ਹੈ ਨਾ ਤੇ ਲਿਵ ਇਨ ਪਾਰਟਨਰ ਹੈਗਾ ਇਸ ਲਈ ਸੰਪਰਕ ਤੋਂ ਕਿਸ ਤਰ੍ਹਾਂ ਜਿਹੜਾ ਇਹ ਦਸਰੋ ਮੁਖਸ ਬਿਰੈ ਨਾਲ ਆ ਲੇਡੀ ਨਾਲ ਵੀ ਜਿਹੜਾ ਨਾਲੀ ਆ ਉਹ ਤਾਂ ਇਟ ਇਜ਼ ਪਾਰਟ ਆਫ ਇਨਵੈਸਟੀਗੇਸ਼ਨ ਕਿ ਆਪਸੀ ਕਿੰਨੇ ਸਣਾ ਤੋਂ ਸੰਪਰਕ ਤੇ ਹੈਗੀ ਕੀ ਹੈਗਾ ਬਟ ਜਿਹੜਾ ਲੇਡੀ ਤੇ ਇਹ ਜਿਹੜਾ ਜਿਹਨੂੰ ਲੈ ਗਏ ਸੀਗੇ ਮੁੰਡੇ ਨੂੰ ਉਹਦਾ ਇਹਨਾਂ ਦਾ ਆਪਸ ਚ ਪਹਿਲਾਂ ਜਾਣਕਾਰੀ ਸੀਗੀ ਲੈਂਡਿੰਗ ਸੀਗਾ ਤੇ ਲੇਡੀ ਨੂੰ ਆਈਡੀਆ ਸੀਗਾ ਇਸ ਮੁੰਡੇ ਬਾਰੇ ਤੇ ਸਰ ਇਹ ਲਾਇਸੈਂਸ ਇਹ ਤਾਂ ਕੋਈ ਹਥਿਆਰ ਨੁਮਾ ਖਿਡੌਣਾ ਹੀ ਹੈਗਾ ਜੀ ਲਾਈਟਰ ਟਾਈਪ ਹੀ ਹੈਗਾ ਇਹ ਤੇ ਉਹਨਾਂ ਕੋਲ ਸਾਡੇ ਇਨਫੋਰਮੇਸ਼ਨ ਮੁਤਾਬਿਕ ਉਹ ਕੁਝ ਧਾਰਦਰ ਹਥਿਆਰ ਵੀ ਹੈਗੇ ਜਿਹੜੇ ਕਿ ਅਸੀਂ ਹੁਣ ਇਨਵੈਸਟੀਗੇਸ਼ਨ ਦੌਰਾਨ ਬਰਾਮਦ ਸਰ ਪੂਲ ਕਿੰਨੀ ਫਰੋਤੀ ਮੰਗੀ ਸੀ ਤੇ ਕਿੰਨੀ ਫਰੋਤੀ ਦਾ ਬਿਨਰੋਤ ਦਿੱਤੀ ਦੇਖੋ ਜੀ ਉਹ ਅਮਾਉਂਟ ਵਗੈਰਾ ਚੇਂਜ ਹੁੰਦਾ ਰਿਹਾ ਆਪਰੇਸ਼ਨ ਸਾਡਾ ਚੱਲਦਾ ਰਿਹਾ ਵੱਡੀ ਇੰਪੋਰਟੈਂਟ ਪਾਰਟਿਸ ਥੈਟ ਜਿਹੜਾ ਪੰਦਾ ਸੀਗਾ ਉਹਨੂੰ ਅਸੀਂ ਸੇਫਲੀ ਰਿਕਵਰ ਕਰਕੇ ਜੋ ਵੀ ਅਮਾਉਂਟ ਸੀਗਾ ਇਹਨਾਂ ਤੋਂ ਅਕਿਊਜ਼ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਾਰਾ ਰਿਪੋਰਟ ਸਰ ਕੋਈ ਲੇਟਿਕ ਬਰਾ ਕਿੰਨੀ ਕਿਸ ਕੇਸ ਵਿੱਚ ਉਹ ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਮੋਡਸ Operandi ਕੀ ਸੀ ਕਿਦਾ ਇਹਨਾਂ ਨੇ ਕਾਂਸਪੀਰੇਸੀ ਰਚੀ ਉਹ ਸਾਰਾ ਸਾਹਮਣੇ ਆਏਗਾ ਤੇ ਹੁਣ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਵੀ ਆਰ ਵੈਰੀ ਸੀਰੀਅਸ ਅਗੇਂਸਟ ਐਨੀ ਸਟਸ ਟਾਈਪ ਆਫ 프ੈਂਕ ਜਿਹੜਾ ਵੀ ਕੋਈ ਕ੍ਰਾਈਮ ਕਰਦਾ ਉਹਦੀ ਅਸੀਂ ਤਰ੍ਹਾਂ ਫੜਕੜ ਕਰਾਂਗੇ ਗ੍ਰਿਫਤਾਰ ਕਰਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ ਜਿਹੜੀ ਸੀਵੀਅਰ ਤੋਂ ਸੀਵੀਅਰ ਤੜਾ ਵੀ ਲਾਵਾਂਗੇ ਇਸ ਲਈ ਇਹ ਵਾਰਨਿੰਗ ਹੈਗੀ ਸਾਰਿਆਂ ਨੂੰ ਕਿਸ ਤਰੀਕੀ ਦੀ ਕੋਈ ਵੀ ਹਰਕਤ ਨਾ ਕਰੇ